ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਮੇਰੇ ਪਿੰਡ ਦੀ ਵੀਡੀਓ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਜਰਸੀ ਨਸਲ ਦੀ ਤਾਜੀ ਸੂਈ ਸਵਾਈ ਵਹਿੜ ਵਿਖਾਉਣੀ ਆ। ਸੋਹਣੀ ਵਹਿੜ ਹੈ। ਇਹਦੀ ਪ੍ਰੋਪਰ ਸਾਰੀ ਇਨਫੋਰਮੇਸ਼ਨ ਤੁਹਾਨੂੰ ਮੈਂ ਹੀ ਦੇਵਾਂਗਾ, ਬਾਈ ਹੁਣੀ ਆਪ ਤਾਂ ਘਰੇ ਹੈ ਨਹੀਂ, ਬਾਕੀ ਇੱਕ ਵੀਰ ਹੈਗਾ, ਉਹ ਆਪਾਂ ਨੂੰ ਤੋਰ ਕੇ ਥਣ ਹਵਾਨਾ ਵਿਖਾ ਦੂਗਾ। ਬਾਈ ਹੁਣੀ ਦੱਸਦੇ ਆ ਦੂਜੇ ਸੂਏ ਸੂਈ ਆ, ਸੂਈ ਨੂੰ ਮਸਾਂ ਘੰਟਾ ਡੇਢ ਕੁ ਘੰਟਾ ਹੀ ਹੋਇਆ, ਜੇਰ ਪੈਣੀ ਹਜੇ ਬਾਕੀ ਆ, ਲੜ ਤੁਰਿਆ ਹੋਇਆ, ਮਗਰ ਇਹਦੇ ਵੱਛੀ ਆ। ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਇਹਦੇ ਥੱਲੋਂ ਅਸੀਂ ਚੋਇਆ, ਸੀਲ ਸਾਊ ਫੁੱਲ ਹੈ। ਦੂਜੇ ਸੂਏ ਹੁਣ ਸੂਈ ਆ, ਅਠਾਰਾਂ ਉੱਨੀ ਕਿਲੋ ਦੁੱਧ ਪਿਆ ਜੀ। ਤੋਰ ਕੇ ਵਿਖਾ ਦੇਣੇ, ਕੱਢੀਏ ਬਾਈ ਬਾਹਰ ਨੂੰ। ਦੋਸਤੋ, ਤੋਰ ਕੇ ਤੁਹਾਨੂੰ ਵਿਖਾ ਦਿੰਨੇ। ਹਵਾਨਾ ਬਹੁਤ ਸੋਹਣਾ ਵੱਡਾ ਤਿਆਰ ਕੀਤਾ। ਬਾਕੀ ਜਦੋਂ ਤੁਰੂ ਵੈੜ ਆਪ ਹੀ ਦੱਸੂਗੀ ਕਿ ਸਿਆਲੋ ਸਿਆਲ ਦੁੱਧ ਦੇ ਨਜ਼ਾਰੇ ਦੇਊਂਗੀ ਮੈਂ। ਬਾਕੀ ਜਦੋਂ ਤੁਰੂਗੀ ਹਵਾਨਾ ਤੁਸੀਂ ਆਪ ਹੀ ਵੇਖ ਲੈਣਾ। ਬਹੁਤ ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ। ਸੁਬਾਹ ਛੇ ਕੁ ਵਜੇ ਸੂਈ ਆ, ਸੱਤ ਕੁ ਵਜੇ ਬਾਈ ਦੱਸਦਾ ਕਿ ਬੱਚੇ ਨੂੰ ਬੌਲਾ ਪਿਆਤਾ ਸੀਗਾ, ਕੋਈ ਅੱਧਾ ਕਿਲੋ ਕਿਲੋ ਬੱਚਾ ਬੌਲਾ ਚੁੰਘਿਆ ਹੋਊਗਾ ਤੇ ਦੋ ਢਾਈ ਕਿਲੋ ਬੌਲੀ ਹਵਾਨੇ ਚੋਂ ਕੱਢ ਲਈ ਸੀ, ਯਾਨੀ ਕਿ ਸਣੇ ਬੱਚੇ ਸਾਢੇ ਤਿੰਨ ਚਾਰ ਕਿਲੋ ਹਵਾਨੇ ਚੋਂ ਬਾਈ ਕਹਿੰਦਾ ਬੌਲੀ ਕੱਢ ਲਈ ਆ। ਮਗਰ ਵੱਛੀ ਆ, ਵੱਛੀ ਵੀ ਸੋਹਣੀ ਆ। ਅਠਾਰਾਂ ਉੱਨੀ ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ। ਬਾਕੀ ਜੇ ਏਡੇ ਵੱਡੇ ਹਵਾਨੇ ਵਾਲੀ ਇੰਨਾ ਦੁੱਧ ਨਹੀਂ ਦਿੰਦੀ, ਦੇਣਾ ਵੀ ਕਿਹੜੀ ਨੇ ਆ। ਕੱਦ ਕਾਠ ਪੂਰਾ ਹੀ ਆ। ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ। ਥਣ ਤੁਹਾਨੂੰ ਨੇੜ ਤੋਂ ਚੈੱਕ ਕਰਾ ਦਿੰਦਾ ਆ, ਤੁਸੀਂ ਥਣ ਵੇਖ ਲਓ, ਸੋਹਣੇ ਥਣ, ਹੱਥ ਦੀ ਚੁਆਈ ਵਾਲੇ ਗੁਲਾਬੀ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਭਾਵੇਂ ਅਗਲਾ ਹੱਥੀਂ ਚੁਆਈ ਕਰ ਲੇ, ਭਾਵੇਂ ਮਸ਼ੀਨ ਤੇ ਚੁਆਈ ਕਰ ਲੇ। ਥਣ ਦੀ ਸਾਈਜ਼, ਥਣ ਦੇ ਸਾਈਜ਼ ਸੋਹਣੇ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਹੋਰ ਘੰਟੇ ਖੰਡ ਤੇ ਕਰ ਜਦੋਂ ਪੱਠਿਆਂ ਨਾਲ ਰੱਜ ਰੁੱਝ ਕੇ ਬਹਿ ਗਈ, ਜੇਰ ਪੈ ਜੂਗੀ। ਬਾਕੀ ਬਾਈ ਫੋਨ ਤੇ ਕਹਿੰਦਾ ਸੀਗਾ ਕਿ ਜਦੋਂ ਜੇਰ ਪੈ ਗਈ ਅਸੀਂ ਫੋਟੋ ਖਿੱਚ ਕੇ ਰੱਖ ਲਾਂਗੇ, ਜਿਹਦੇ ਪਸੰਦ ਆਊਗੀ ਅਗਲੇ ਨੂੰ ਫੋਟੋ ਬਾਈ ਹੁਣੀ ਸੈਂਡ ਕਰ ਦੇਣਗੇ। ਅਠਾਰਾਂ ਉੱਨੀ ਕਿਲੋ ਦੁੱਧ ਪਿਆ ਜੂ। ਮੁੱਲ ਬਾਈ ਹੁਣੀ ਕਹਿੰਦੇ ਕਰ ਨੂੰ ਭਾਵੇਂ ਸੱਤਰ ਹਜ਼ਾਰ ਕਰਾ ਲਓ, ਪਝੱਤਰ ਹਜ਼ਾਰ ਕਰਾ ਲਓ, ਬਿਲਕੁਲ ਜਾਇਜ਼ ਜੀ ਡਿਮਾਂਡ ਹੈ। ਪਚਵੰਜਾ ਹਜ਼ਾਰ ਦੀ ਬਾਈ ਹੁਣੀ ਕਹਿੰਦੇ ਆਪਾਂ ਦੇ ਦਿਆਂਗੇ, ਵਿੱਚੋਂ ਮੌਕੇ ਤੇ ਥੋੜਾ ਘਣਾ ਮਾਣ ਤਾਣ ਹੋ ਜੂ। ਅਠਾਰਾਂ ਉੱਨੀ ਕਿਲੋ ਦੁੱਧ ਦੀ ਬਾਈ ਹੁਣੀ ਕਹਿੰਦੇ ਆਪਣੀ ਗਾਰੰਟੀ ਹੈ। ਨਹੀਂ ਕੋਈ ਭੈਣ ਭਰਾ ਸੌਦਾ ਕਰ ਲੇ, ਖਾਤੇ 'ਚ ਦਸ ਹਜ਼ਾਰ ਸਾਈ ਦਾ ਪਾ ਦੇ, ਨਹੀਂ ਘਰੇ ਆ ਕੇ ਅਗਲਾ ਦਸ ਹਜ਼ਾਰ ਬਿਆਨਾ ਦੇ ਦੇ। ਅੱਜ ਤੋਂ ਸੱਤਾਂ ਅੱਠਾਂ ਦਿਨਾਂ ਨੂੰ ਜਿੱਦਣ ਦੁੱਧ ਤਿਆਰ ਹੋ ਜਾਂਦਾ, ਅਠਾਰਾਂ ਉੱਨੀ ਕਿਲੋ ਦੁੱਧ ਅਗਲਾ ਕੰਡੇ ਤੇ ਜੋਖ ਕੇ ਲੈ ਜੇ। ਦੁੱਧ ਦੀ ਬਾਈ ਕਹਿੰਦੇ ਸਾਡੀ ਗਾਰੰਟੀ ਹੈ, ਫੋਟ ਨਹੀਂ ਛਾਂਗ ਨਹੀਂ।
ਮਗਰ ਵੱਛੀ ਆ, ਆਉਂਦੇ ਸੂਏ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ। ਜਿਹੜੇ ਵੀ ਭੈਣ ਭਰਾ ਦੇ ਇਹ ਦੂਜਾ ਸੂਆ ਤਾਜੀ ਸੂਈ ਸਵਾਈ ਜਰਸੀ ਵਹਿੜ ਪਸੰਦ ਆਉਂਦੀ ਆ, ਤੁਸੀਂ ਬਾਈ ਉਹਨਾਂ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਸੋ ਬਾਈ ਸੂਈ ਆ, ਦੋ ਕੁ ਘੰਟੇ ਹੋਏ ਆ ਸੂਈ ਨੂੰ। ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਕੀ ਗੱਭਣ ਪਸ਼ੂ ਦਾ ਵਹਿਮ ਹੁੰਦਾ, ਇਹ ਤਾਂ ਕਰਮ ਵਾਲੀ ਸੂਈ ਸਵਾਈ ਹੈਗੀ ਆ। ਜਿਹਦੇ ਪਸੰਦ ਆਊ ਦੋ ਟਾਈਮ ਚਾਰ ਟਾਈਮ ਭਾਵੇਂ ਅਗਲਾ ਚੋ ਕੇ ਲੈ ਜੇ। ਤੇ ਨਾਲ ਬਾਈ ਨੇ ਹੋਰ ਕਹਿੰਦਾ ਕਿ ਭਾਵੇਂ ਹਫ਼ਤੇ ਨੂੰ ਜਦੋਂ ਦੁੱਧ ਤਿਆਰ ਹੋ ਜਾਂਦਾ, ਅਗਲਾ ਦੁੱਧ ਅਠਾਰਾਂ ਉੱਨੀ ਕਿਲੋ ਕੰਡੇ ਤੇ ਜੋਖ ਕੇ ਲੈ ਜੇ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ ਬਾਈ ਦੇ ਘਰੇ ਆਇਓ, ਆਪਦੀ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ। ਮੁੱਲ ਜਾਇਜ਼ ਹੀ ਆ। ਮੁੱਲ ਬਾਈ ਕਹਿੰਦਾ ਸੱਤਰ ਕਰਾ ਲਓ, ਪਝੱਤਰ ਕਰਾ ਲਓ, ਪਚਵੰਜਾ ਹਜ਼ਾਰ ਦੀ ਦੇ ਦੇਣੀ ਆ, ਉਹਦੇ ਚ ਮੌਕੇ ਤੇ ਮਾਣ ਤਾਣ ਹੋ ਜੂ। ਬਾਕੀ ਫੋਨ ਨੰਬਰ ਸਕਰੀਨ ਤੇ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।